ਸੋ ਇੱਕ ਵਾਰੀ ਫੇਰ ਆਪਾਂ ਲਹਿੰਗਾ ਰੈਡੀ ਕੀਤਾ ਜੀ, ਜਿਹੜਾ ਪਹਿਲਾਂ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਸੇਮ ਡਿਜ਼ਾਈਨ ਦੇ ਵਿੱਚ ਹੈਂਡ ਵਰਕ ਦਾ ਆਏਗਾ, ਬਹੁਤ ਸੋਹਣਾ ਲਹਿੰਗਾ। ਐਂਡ ਫੈਬਰਿਕ ਤੇ ਡਿਟੇਲ ਜਿਹੜੀ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਨਾਲ ਇਹ ਵੀ ਦੱਸਾਂਗੇ ਕਿ ਲਹਿੰਗੇ ਇੰਨੇ ਜ਼ਿਆਦਾ ਮਹਿੰਗੇ ਕਿਉਂ ਹੁੰਦੇ ਨੇ। ਹਾਂਜੀ, ਲੱਖ ਲੱਖ ਦਾ ਲਹਿੰਗਾ ਵੀ ਬਣਦਾ, ਇਹਦਾ ਵੀ ਪ੍ਰਾਈਸ ਜ਼ਰੂਰ ਦੱਸਾਂਗੇ। ਸਟਿਚਿੰਗ ਤੋਂ ਬਾਅਦ ਕਿਸ ਤਰ੍ਹਾਂ ਦਾ ਲੱਗਦਾ, ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਚੈੱਕ ਕਰਿਓ। ਇਹ ਲਹਿੰਗਾ ਜੀ, ਨੀਚੇ ਵਾਲਾ ਲਹਿੰਗੇ ਦਾ ਫਲੇਅਰ ਬਣਿਆ ਹੋਇਆ। ਇਸ ਦੀ ਇੱਕ ਕਲੀਆਂ ਦੇ ਕੌਰ ਦੇ ਤੁਸੀਂ ਦੇਖ ਸਕਦੇ ਹੋ, ਇੱਕ ਕਲੀ ਦੇ ਵਿੱਚ ਇਸ ਤਰ੍ਹਾਂ ਦਾ ਪੈਟਰਨ ਬਣਿਆ ਹੋਇਆ, ਸਾਰਾ ਹੱਥ ਦਾ ਕੰਮ ਕੀਤਾ ਹੋਇਆ, ਹੈਂਡ ਵਰਕ। ਇੱਕ ਇੱਕ ਕਲੀ ਨੂੰ ਜੋੜ ਕੇ ਇਹਦੇ ਉੱਪਰ ਹੈਂਡ ਵਰਕ ਕੀਤਾ ਜਾਂਦਾ ਹੈ। ਕਲੀ ਕਾਫੀ ਵੱਡੀ ਰੱਖੀ ਹੋਈ ਹੈ, ਤਕਰੀਬਨ ਆਪਾਂ 12 ਤੋਂ 16 ਕਲੀਆਂ ਵਾਲਾ, ਪਹਿਲਾਂ 12 ਵਾਲਾ ਸੀ, ਹੁਣ ਇਹ 16 ਕਲੀਆਂ ਵਾਲਾ ਆਪਾਂ ਲਹਿੰਗਾ ਜਿਹੜਾ ਉਹ ਰੈਡੀ ਕੀਤਾ। ਇਸ ਤਰ੍ਹਾਂ ਕਲੀਆਂ ਨੂੰ ਸਟਿਚ ਕੀਤਾ। ਬਨਾਰਸੀ ਜਿਹੜਾ ਇਹਦਾ ਫੈਬਰਿਕ ਆਪਾਂ ਲਿਆ ਹੋਇਆ ਜੀ, ਪਿਓਰ ਵਧੀਆ ਬਨਾਰਸੀ ਦੇ ਵਿੱਚ, ਕਿਉਂਕਿ ਫੈਬਰਿਕ ਇੰਨਾ ਜ਼ਿਆਦਾ ਵਰਕ ਕਰਨਾ ਹੋਵੇ ਤਾਂ ਫੈਬਰਿਕ ਵੀ ਆਪਣਾ ਵਧੀਆ ਹੋਣਾ ਚਾਹੀਦਾ। ਸਾਰਾ ਹੱਥ ਦਾ ਕੰਮ ਕੀਤਾ ਜੀ ਇਹਦੇ ਉੱਪਰ। ਇਹ ਫਰੰਟ ਸਾਈਡ ਸੀਗੇ, ਇਹ ਵਾਲਾ ਦੂਸਰਾ ਜਿਹੜਾ ਉਹ ਬੈਕ ਸਾਈਡ ਦਾ ਹੋਊਗਾ। ਇਹ ਅਜੇ ਅਨਸਟਿਚ ਹੈ, ਜਿਹਦੀ ਆਪਾਂ ਤੁਹਾਨੂੰ ਵੀਡੀਓ ਸ਼ੇਅਰ ਕਰ ਰਹੇ ਹਾਂ। ਇਹ ਇਹਦਾ ਕੁੜਤੀ ਦਾ ਡਿਜ਼ਾਈਨ ਆਊਗਾ। ਕੁੜਤੀ ਦੇ ਨੈਕ ਲਾਈਨਸ ਕਾਫੀ ਜ਼ਿਆਦਾ ਹੈਵੀ ਬਣਿਆ ਹੋਇਆ। ਕੁੜਤੀ ਦਾ ਫੈਬਰਿਕ ਆਪਾਂ ਲਗਾਇਆ ਜੀ ਸੈਟਨ ਔਰਗੈਂਜ਼ਾ। ਸੈਟਨ ਔਰਗੈਂਜ਼ਾ ਦੇ ਉੱਪਰ ਸੂਟ ਬਹੁਤ ਸੋਹਣੇ ਰੈਡੀ ਹੋ ਰਹੇ ਨੇ। ਹੈਂਡ ਵਰਕ ਦੀ ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਆ ਰਹੀ ਹੈ। ਕੁੜਤੀ ਖੋਲ ਕੇ ਦਿਖਾ ਦਿੰਦੇ ਆ ਤੁਹਾਨੂੰ। ਇਹ ਵਾਲੀ ਸ਼ਾਰਟ ਕੁੜਤੀ ਹੈ, ਤੁਸੀਂ ਆਪਣੇ ਹਿਸਾਬ ਨਾਲ ਲੈਂਥ ਜਿਹੜੀ ਉਹ ਜਿੰਨੀ ਮਰਜ਼ੀ ਰਖਵਾ ਸਕਦੇ ਹੋ। ਇਹ ਕੁੜਤੀ ਦਾ ਘੇਰਾ ਆਊਗਾ, ਇੰਨੀਆਂ ਕੁ ਚਾਕ ਬਣਨਗੀਆਂ ਕਿ ਛੋਟੀ ਕੁੜਤੀ ਹੈਗੀ ਆ। ਤੇ ਇਹ ਬਾਹਾਂ ਤੇ ਕੰਮ ਆਊਗਾ। ਬਾਹਾਂ ਤੇ ਦੇਖੋ ਬਹੁਤ ਜ਼ਿਆਦਾ ਹੈਵੀ ਤੇ ਬਹੁਤ ਸੋਹਣਾ ਕੰਮ ਆਊਗਾ। ਹਾਂਜੀ, ਇਹ ਮਹਿੰਗੇ ਕਿਉਂ ਹੁੰਦੇ ਜੀ? ਦੇਖੋ, ਲਹਿੰਗੇ ਜਿਹੜੇ ਹੁੰਦੇ ਆ ਉਹ ਮਹਿੰਗੇ ਇਸ ਕਰਕੇ ਹੁੰਦੇ ਕਿਉਂਕਿ ਉਹਨਾਂ ਦਾ ਫਲੇਅਰ, ਜਿਹੜੀਆਂ ਕਲੀਆਂ ਹੁੰਦੀਆਂ ਨੇ, ਉਹਨਾਂ ਦੇ ਉੱਪਰ ਵਰਕ ਜਿਹੜਾ ਹੁੰਦਾ ਬਹੁਤ ਜ਼ਿਆਦਾ ਹੈਵੀ ਹੁੰਦਾ, ਕਿਉਂਕਿ ਇੱਕ ਕਲੀ ਦੇ ਉੱਪਰ ਜਿੰਨਾ ਵਰਕ ਕੀਤਾ ਜਾਂਦਾ, ਉਹਦੇ ਵਿੱਚ ਤਾਂ ਇੱਕ ਸੂਟ ਬਣ ਜਾਂਦਾ। ਜੇ ਤੁਸੀਂ ਲਹਿੰਗੇ ਦੇ ਹਿਸਾਬ ਨਾਲ ਦੇਖਿਓ ਤਾਂ 4 ਤੋਂ 5 ਸੂਟ ਜਿਹੜੇ ਇਹਦੇ ਵਿੱਚ ਰੈਡੀ ਹੋ ਜਾਣੇ ਸਨ, ਜਿੰਨਾ ਆਪਾਂ ਲਹਿੰਗੇ ਦੇ ਵਿੱਚ ਵਰਕ ਕੀਤਾ ਹੋਇਆ। ਤੇ ਵਰਕ ਦਾ ਹੁੰਦਾ ਜੀ, ਇੱਕ ਜੇ 2 ਦਿਨ ਇੱਕ ਸੂਟ ਤੇ ਲੱਗਦੇ ਹਨ ਤਾਂ ਲਹਿੰਗੇ ਬਣਾਉਣ ਨੂੰ ਤਕਰੀਬਨ 10 ਤੋਂ 15 ਦਿਨ ਲੱਗ ਜਾਂਦੇ ਆ ਤੇ ਕਾਰੀਗਰਾਂ ਦੀ ਮਿਹਨਤ ਵੀ ਲੱਗਦੀ ਆ। ਚਲੋ ਮੰਨਿਆ ਕਿ ਫੈਬਰਿਕ ਚਲੋ ਸੇਮ ਵੀ ਲਗਾ ਸਕਦੇ ਆਪਾਂ, ਤੇ ਮਿਹਨਤ ਬਹੁਤ ਜ਼ਿਆਦਾ ਲੱਗਦੀ ਆ। ਕੱਲੀ ਕੱਲੀ ਕਲੀ ਨੂੰ ਕੱਟ ਕੇ ਉੱਪਰ ਵਰਕ ਕਰਨਾ, ਤੇ ਜਿੰਨਾ ਜ਼ਿਆਦਾ ਫਲੇਅਰ ਹੋਊਗਾ ਉਨਾ ਜ਼ਿਆਦਾ ਤੁਹਾਡੇ ਲਹਿੰਗੇ ਦਾ ਜਿਹੜਾ ਪ੍ਰਾਈਸ ਹਾਈ ਹੁੰਦਾ ਜਾਊਗਾ। ਬਾਕੀ ਮਟੀਰੀਅਲ ਤੇ ਡਿਪੈਂਡ ਕਰਦਾ ਹੁੰਦਾ ਕਿ ਕਿਸ ਤਰ੍ਹਾਂ ਦਾ ਮਟੀਰੀਅਲ ਯੂਜ਼ ਕੀਤਾ। ਜੇ ਤੁਸੀਂ ਬਿਲਕੁਲ ਦਬਕੇ ਦੇ ਵਿੱਚ ਕਰੋਗਾ ਤਾਂ ਫਿਰ ਉਹ ਲਹਿੰਗੇ ਜਿਹੜੇ ਉਹ ਮਹਿੰਗੇ ਹੁੰਦੇ ਨੇ, ਮਤਲਬ ਲੱਖ ਲੱਖ ਦੇ ਵੀ ਹੋ ਜਾਂਦੇ ਨੇ। ਤਾਂ ਇਹ ਆਪਾਂ ਸੀਕੁਐਂਸ ਵਰਕ, ਕੱਟਦਾਨਾ ਐਂਡ ਪਰਸ the work ਕੀਤਾ ਹੋਇਆ ਹੈ। ਬਾਕੀ ਡਿਜ਼ਾਈਨਿੰਗ ਦੇ ਹਿਸਾਬ ਨਾਲ ਹੁੰਦਾ, ਜਿਵੇਂ ਦੀ ਤੁਹਾਡੀ ਡਿਜ਼ਾਈਨਿੰਗ ਹੋਏਗੀ ਉਹਦੇ ਹਿਸਾਬ ਨਾਲ ਜਿਹੜਾ ਉਹ ਪ੍ਰਾਈਜ਼ ਦਿੱਤਾ ਜਾਊਗਾ।
ਜਿਵੇਂ ਕਿ ਸਲੀਵਸ ਤੇ ਬਹੁਤ ਜ਼ਿਆਦਾ ਹੈਵੀ ਆ ਤੇ ਇਹ ਸਲੀਵਸ ਜਿਹੜੀਆਂ ਉੱਪਰ ਮੋਢੇ ਤੱਕ ਕਾਫੀ ਹੈਵੀ ਬਣ ਜਾਣਗੀਆਂ। ਇਹਨੂੰ ਸਟਿਚਿੰਗ ਦੇ ਨਾਲ ਬਹੁਤ ਸੋਹਣਾ ਸੂਟ ਇਹ ਲਹਿੰਗਾ ਬਣੂਗਾ। ਤੁਸੀਂ ਇਦਾਂ ਦੇ ਲਹਿੰਗੇ ਜਾਂ ਸੂਟ ਵੀ ਆਰਡਰ ਤੇ ਤਿਆਰ ਕਰਵਾ ਸਕਦੇ ਹੋ। ਲਾਈਟ ਜਾਂ ਪਿੰਕ ਕਲਰ ਦੇ ਵਿੱਚ ਇਹ ਬਣਿਆ ਹੋਇਆ ਤੇ ਕੰਮ ਦੀ ਫਿਨਿਸ਼ਿੰਗ ਜਿਹੜੀ ਉਹ ਤੁਸੀਂ ਦੇਖ ਸਕਦੇ ਹੋ। ਕੰਮ ਤੁਹਾਨੂੰ ਬਹੁਤ ਸੋਹਣਾ, ਕਲੀਨ ਤੇ ਬਿਲਕੁਲ ਵਧੀਆ ਸਾਫ਼ ਦਿੱਤਾ ਜਾਊਗਾ ਕੰਮ। ਇਹ ਨੈਕਲਾਈਨਸ ਆ, ਇਹ ਨੀਚੇ ਘੇਰਾ ਬਣੂਗਾ ਤੇ ਇਹ ਵਾਲੇ ਨੀਚੇ ਜਿਹੜੇ ਤੁਸੀਂ ਦੇਖ ਸਕਦੇ ਹੋ, ਸਾਰਾ ਜਿਹੜਾ ਲਹਿੰਗੇ ਦੀ ਫਿਨਿਸ਼ਿੰਗ ਡਿਜ਼ਾਈਨਿੰਗ ਰੈਡੀ ਹੋਣ ਤੋਂ ਬਾਅਦ ਉਹ ਵੀ ਦਿਖਾਵਾਂਗੇ। ਬਾਕੀ ਇਹਦਾ ਦੁਪੱਟਾ ਵੀ ਬਹੁਤ ਹੈਵੀ ਆ ਜੀ। ਦੁਪੱਟਾ ਵਿਸਕੋਸ ਔਰਗੈਂਜ਼ਾ ਤੇ ਰੱਖਿਆ। ਤੁਸੀਂ ਕਿਸੇ ਹੋਰ ਵੀ ਸਟੱਫ ਦੇ, ਜਿਵੇਂ ਪਿਓਰ ਔਰਗੈਂਜ਼ਾ ਹੋ ਗਿਆ, ਕਿਉਂਕਿ ਪਿਓਰ ਔਰਗੈਂਜ਼ਾ ਥੋੜ੍ਹਾ ਜਿਹਾ ਹੁੰਦਾ ਕਿ ਆਕੜਵਾਂ ਹੁੰਦਾ ਹੈ ਤਾਂ ਉਹਨੂੰ ਜ਼ਿਆਦਾਤਰ ਪਸੰਦ ਨਹੀਂ ਕੀਤਾ ਜਾਂਦਾ, ਤੁਸੀਂ ਉਹ ਲੈ ਸਕਦੇ ਹੋ। ਤੇ ਇਹ ਤੁਸੀਂ ਦੁਪੱਟੇ ਤੇ ਵਰਕ ਦੇਖੋ, ਬਹੁਤ ਸੋਹਣੀ ਫਿਨਿਸ਼ਿੰਗ ਦੇ ਨਾਲ ਬਹੁਤ ਸੋਹਣਾ ਵਰਕ ਕੀਤਾ ਗਿਆ। ਫੋਰ ਸਾਈਡ ਇਸ ਤਰ੍ਹਾਂ ਆਊਗਾ, ਕੱਟ ਵਰਕ ਆਊਗਾ ਨਾਲ ਐਂਡ ਦੁਪੱਟੇ ਦੇ ਵਿੱਚ ਵੀ ਪੂਰਾ ਜਾਲ ਬਣਿਆ ਹੋਇਆ, ਫੁੱਲ ਹੈਵੀ ਆ। ਤੇ ਪ੍ਰਾਈਸ ਦੀ ਗੱਲ ਕਰ ਲੈਂਦੇ ਆ ਜੀ, 40,000 ਦਾ ਇਹ ਰੈਡੀ ਹੋਊਗਾ ਫੁੱਲ। ਜੇ ਤੁਸੀਂ ਸੇਮ ਲੈਂਦੇ, ਸੇਮ ਇਦਾਂ ਦਾ ਹੀ ਲੈਂਦੇ ਹੋ 16 ਕਲੀਆਂ ਵਾਲਾ, ਤਾਂ 40,000 ਦਾ ਇਹ ਪੂਰਾ ਰੈਡੀ ਹੋਊਗਾ। ਬਾਕੀ ਤੁਸੀਂ ਕਸਟਮਾਈਜ਼ ਕਰਾਉਣਾ, ਤੁਸੀਂ ਆਪਣੇ ਹਿਸਾਬ ਨਾਲ ਕਰਵਾ ਲਓ। ਦੁਪੱਟਾ ਤੁਸੀਂ ਵਿਦ ਲੇਸ ਵੀ ਰੱਖ ਸਕਦੇ ਹੋ ਜਾਂ ਲਹਿੰਗੇ ਦਾ ਜਿਹੜਾ ਵਰਕ ਉਹ ਘੱਟ ਕਰਵਾ ਸਕਦੇ ਹੋ ਜਾਂ ਕੁੜਤੀ ਤੇ ਵਰਕ ਘੱਟ ਕਰਵਾ ਸਕਦੇ ਹੋ। ਇਹਨਾਂ ਦੇ ਇਹੀ ਫਾਇਦਾ ਹੁੰਦਾ ਕਿ ਜਿਹੜੇ ਕਸਟਮਾਈਜ਼ ਬੁਟੀਕ ਸੂਟ ਹੁੰਦੇ ਨੇ ਜਾਂ ਲਹਿੰਗੇ ਹੁੰਦੇ ਨੇ, ਤੇ ਇਹਨਾਂ ਨੂੰ ਆਪਾਂ ਕਸਟਮਾਈਜ਼ ਕਰਕੇ ਆਪਣੇ ਅਕੋਰਡਿੰਗ ਵੀ ਬਣਵਾ ਸਕਦੇ ਹਾਂ। ਠੀਕ ਹੈ ਜੀ। ਇਹ ਕਾਫੀ ਜ਼ਿਆਦੀਆਂ ਉੱਪਰ ਨੂੰ ਕਲੀਆਂ ਸਨ, ਮਤਲਬ ਕਿ ਜਿੱਥੋਂ ਤੱਕ ਕੁੜਤੀ ਜਾਊਗੀ ਉੱਪਰ, ਉੱਥੋਂ ਤੱਕ ਇਹ ਜਿਹੜੀਆਂ ਕਲੀਆਂ ਦੀ ਲੰਬਾਈ ਜਾਊਗੀ। ਬਹੁਤ ਜ਼ਿਆਦਾ ਹੈਵੀ ਵਰਕ ਕੀਤਾ ਹੋਇਆ ਤੇ ਬਹੁਤ ਸੋਹਣਾ ਜੀ, ਬਹੁਤ ਟ੍ਰੈਂਡ ਦੇ ਵਿੱਚ ਗਿਆ, ਬਹੁਤ ਮੈਸੇਜ ਆਏ ਇਹਦੇ, ਬਹੁਤ ਜ਼ਿਆਦਾ ਇਹਨੂੰ ਆਪਾਂ ਲਾਈਕ ਕੀਤਾ ਇਹਨਾਂ ਨੂੰ ਤੇ ਆਰਡਰਸ ਵੀ ਬਹੁਤ ਮਿਲੇ ਨੇ। ਇਹ ਤੁਸੀਂ ਲੁੱਕ ਫਾਈਨਲ ਦੇਖ ਸਕਦੇ ਹੋ, ਸਟਿਚਿੰਗ ਤੋਂ ਬਾਅਦ ਇਸ ਤਰ੍ਹਾਂ ਦਾ ਲੱਗੇਗਾ ਜੀ। ਜ਼ਰੂਰ ਲਾਈਕ ਕਰਿਓ। Thank you ਜੀ।